ਭੈਣਾਂ ਦਿਨ ਰਾਤ ਕਿੰਨਾ ਫਿਕਰ ਕਰਦੀਆਂ ਨੇ ਪੇਕੇ ਘਰ ਦਾ। ਜਦੋਂ ਕਦੇ ਫੋਨ ਕਰਦੀਆਂ ਤਾਂ ਭਰਾ ਨੂੰ ਪੁੱਛਦੀਆਂ, ਤੂੰ ਕੋਈ ਕੰਮ ਦੇਖਿਆ ਕਿ ਨਹੀਂ, ਨਾਲੇ ਬਾਈ ਫਾਰਮ ਭਰੀ ਚੱਲਿਆ ਕਰ, ਕਿਸੇ ਪਾਸੇ ਰੱਬ ਕੰਮ ਬਣਾ ਹੀ ਦੇਊ ਤੇਰਾ। ਫਿਰ ਅਗਲੇ ਦੋ ਮਿੰਟ 'ਚ ਮਾਂ ਨਾਲ ਲੱਖਾਂ ਹੀ ਦੁੱਖ ਸੁੱਖ ਸਾਂਝੇ ਕਰਕੇ ਬਾਪੂ ਨਾਲ ਗੱਲਾਂ ਕਰਦੀਆਂ ਨੇ, ਪਾਪਾ ਸਤਿ ਸ੍ਰੀ ਅਕਾਲ, ਪਾਪਾ ਤੂੰ ਠੀਕ ਐ, ਨਾਲੇ ਪਾਪਾ ਤੂੰ ਖੇਤੋਂ ਸੰਦੇਹਾ ਘਰੇ ਆਇਆ ਕਰ, ਆਪਣਾ ਨਿੱਕਾ ਖਾਸੇ ਹਨੇਰੇ ਤੱਕ ਖੇਡਣ ਦਾ ਲਾਲਚ ਕਰਦਾ। ਬੀਬੀ ਘਰੇ ਇਕੱਲੀ ਬੈਠੀ ਰਹਿੰਦੀ ਐ। ਚੰਗਾ ਪਾਪਾ, ਤੂੰ ਇਸ ਵਾਰ ਲੋਹੜੀ ਦੇ ਸੰਧਾਰੇ 'ਤੇ ਘੱਟ ਹੀ ਖਰਚਾ ਕਰੀਂ, ਸੁੱਖ ਨਾਲ ਸਭ ਕੁਝ ਹੈ ਤੇਰੀ ਧੀ ਦੇ ਸਹੁਰੇ ਘਰ ਕੋਲ, ਤੁਸੀਂ ਉਹੀ ਪੈਸੇ ਘਰ ਆਲੇ ਫੋਨ 'ਚ ਪਵਾ ਲਿਓ। ਐਨਾ ਫਿਕਰ ਕਰਦੀਆਂ ਨੇ ਵਿਆਹੀਆਂ ਵੱਡੀਆਂ ਭੈਣਾਂ ਆਪਣੇ ਪੇਕੇ ਘਰ ਦਾ। ਫਿਰ ਉਦੋਂ ਭਰਾ ਤੋਂ ਚਾਅ ਨਹੀਂ ਚੁੱਕਿਆ ਜਾਂਦਾ, ਜਦੋਂ ਫੋਨ ਕਰਦੀਆਂ ਨੇ ਕਿ ਸਾਨੂੰ ਲੈ ਜੀਂ ਚਾਰ ਦਿਨ, ਤੇਰੇ ਭਾਂ ਭਾਣਜੇ ਨੂੰ ਛੁੱਟੀਆਂ ਮਿਲ ਗਈਆਂ। ਪੇਕੇ ਆ ਕੇ ਕਿਹੜਾ ਟਿਕ ਬਹਿੰਦੇ ਨੇ, ਆਉਣ ਸਾਰ ਸਾਫ਼ ਸਫਾਈਆਂ, ਝਾੜੂ ਪੋਚੇ 'ਚ ਰੁੱਝੇ ਰੁੱਝ ਜਾਂਦੀਆਂ ਨੇ। ਕੰਬਲ, ਗਦੈਲੇ, ਖੇਸ, ਦਰੀਆਂ, ਸਰ੍ਹਾਣੇ ਧੋ ਧੋ ਸੁੱਕਣੇ ਲਾ ਦਿੰਦੀਆਂ ਨੇ। ਕਿਧਰੇ ਅਧੂਰੇ ਸੂਤ ਪੂਰੇ ਕਰਕੇ ਮੰਜੇ ਭਰਦੀਆਂ ਨੇ। ਪਤਾ ਨਹੀਂ ਸਵੇਰੇ ਇੰਨੀ ਸੰਦੇਹਾ ਕਿਵੇਂ ਉੱਠ ਪਾਣੀ ਛਿੜਕ, ਝਾੜੂ ਚੱਕ ਸਾਰਾ ਕੱਚਾ ਵਿਹੜਾ ਸੁੰਬਰ ਜਾਂਦੀਆਂ ਨੇ। ਸਵੇਰੇ ਮਾਂ ਤੋਂ ਜਿਹੜਾ ਕੰਮ ਬਾਰਾਂ ਵਜੇ ਤੱਕ ਨਿਬੜਦਾ ਸੀ, ਉਹ ਸਾਢੇ ਅੱਠ ਤੱਕ ਕਰ ਦਿੰਦੀਆਂ ਨੇ। ਭਰਾ ਦੀ ਅਲਮਾਰੀ 'ਚ ਕੱਪੜੇ ਤੈਅ ਲਾ ਕੇ ਬਾਪੂ ਦੇ ਉੱਧੜੇ ਕਾਜ ਟੁੱਟੇ ਬਟਨ ਲਾਉਣ ਲੱਗ ਜਾਂਦੀਆਂ ਨੇ। ਦਿਨ ਰਾਤ ਕੰਮ ਧੰਦਿਆਂ 'ਚ ਕਦੋਂ ਚਾਰ ਦਿਨ ਪੂਰੇ ਕਰ ਜਾਂਦੀਆਂ ਨੇ, ਪਤਾ ਹੀ ਨਹੀਂ ਲੱਗਦਾ। ਅਸੀਂ ਕਹਿੰਦੇ ਹਾਂ ਕਿ ਭੈਣਾ ਤੈਨੂੰ ਕੱਲ੍ਹ ਛੱਡ ਆਵਾਂਗੇ, ਮੈਂ ਵੀਰੇ ਨਾਲ ਗੱਲ ਕਰ ਲੈਂਦਾ, ਪਰ ਉਹ ਕਹਿੰਦੀਆਂ ਛੱਡ ਬਾਈ, ਜਾਣਾ ਹੀ ਜਾਣਾ, ਤੂੰ ਅੱਜ ਹੀ ਛੱਡ ਆ। ਇੰਨਾ ਕਹਿ ਕੇ ਉਹ ਆਪਣਾ ਕੱਪੜਾ ਲੀੜਾ ਬੈਗ 'ਚ ਪਾਉਂਦੀਆਂ ਨੇ। ਬਸ ਉਸ ਟਾਈਮ ਸਭ ਦੇ ਸੀਨੇ 'ਚ ਜੋ ਦਰਦ ਹੁੰਦਾ, ਉਹ ਭੈਣਾਂ ਵਾਲੇ ਹੀ ਸਮਝ ਸਕਦੇ ਆ, ਪਰ ਇਹ ਦਰਦ ਅਸੀਂ ਇੱਕ ਦੂਜੇ ਤੋਂ ਸਦਾ ਹੀ ਲੁਕਾਉਂਦੇ ਆਏ ਹਾਂ।